ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੌਰਾਨ ਪੰਜਾਬ ਲਈ ਹੋਰ ਵੱਡੀਆਂ ਸਕੀਮਾਂ ਦੀ ਸ਼ੁਰੂਆਤ ਕੀਤੀ ਜਾਵੇਗੀ 2 ਅਕਤੂਬਰ ਤੋਂ ਪੰਜਾਬ ਦੇ ਹਰ ਪਰਿਵਾਰ ਦੇ ਸਸਨੇ ਕੀ 10 ਲੱਖ ਰੁਪਏ ਦੇ ਮੁਫਤ ਇਲਾਜ ਦੀ ਸਹੂਲਤ ਸ਼ੁਰੂ ਕੀਤੀ ਜਾਵੇਗੀ ਧਾਰਮਿਕ ਗ੍ਰੰਥਾਂ ਦੀ ਬੇਦਬੀ ਦੇ ਕਰਨ ਵਾਲਿਆਂ ਲਈ ਸਖਤ ਸਜ਼ਾ ਦਾ ਮਤਾ ਪਾਸ ਹੋਇਆ ਤੇ ਜਿਸ ਦੇ ਤਹਿਤ ਦੋਸ਼ੀਆਂ ਨੂੰ ਸਖਤ ਸਜ਼ਾ ਜੜੀਓ ਦਿੱਤੀ ਜਾਵੇਗੀ ਪੰਜਾਬ ਦੀਆਂ ਰੁਖੀਆਂ ਹੋਈਆਂ ਰਵਾਇਤੀ ਖੇਡਾਂ ਜਿਵੇਂ ਹੀ ਬਲਦਾਂ ਦੀਆਂ ਦੌੜਾਂ ਕਬੂਤਰਾਂ ਦੀਆਂ ਬਾਜ਼ੀਆਂ ਦੀ ਮੁੜ ਸ਼ੁਰੂਆਤ ਕੀਤੀ ਗਈ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਾਰਸ ਤਰੀਨਸਕੀ ਮ ਆਉਣਗੇ 10 ਲੱਖ ਰੁਪਏ ਦਾ ਹਰੇਕ ਫੈਮਲੀ ਦਾ ਬੀਮਾ ਉਹਦਾ ਕਾਰਡ 2 ਅਕਤੂਬਰ ਤੋਂ ਚੱਲ ਪੂਗਾ ਤੁਹਾਡਾ ਕਾਰਡ ਬਣ ਕੇ ਆ ਜਾਊਗਾ ਕੋਈ ਫਾਰਮ ਨਹੀਂ ਭਰਨਾ ਤੁਸੀਂ ਜੇ ਨਾਂ ਵੀ ਫਾਰਮ ਭਰਿਆ ਜਾਂ ਕਾਰਡ ਨਾਂ ਵੀ ਆਇਆ ਤਾਂ ਵੀ ਰੱਬ ਨਾ ਕਰੇ ਕੋਈ ਫੈਮਲੀ ਚ ਬਿਮਾਰ ਹੋ ਗਿਆ ਸਿੱਧੇ ਹਸਪਤਾਲ ਜਾਓ ਆਧਾਰ ਕਾਰਡ ਜਾਂ ਵੋਟਰ ਕਾਰਡ ਦਿਖਾਓ ਆਪ ਦਾ ਇਲਾਜ ਕਰਾਓ ਤੇ ਘਰੇ ਆ ਜਾਓ ਬਾਕੀ ਸਾਰਾ ਸਾਊ ਕਤਾਵ ਹਸਪਤਾਲ ਨਾਨ ਸਰਕਾਰ ਕਰੂਗੀ ਜੀ ਫਿਰ ਆਪਾਂ ਹਰ ਰੋਜ਼ ਆਪਾਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ ਆਪਾਂ ਗੁਰੂ ਸਾਹਿਬ ਦੀ ਬਾਣੀ ਰੋਜ਼ ਪੜਨ ਵਾਲੇ ਲੋਕ ਆ ਆਪਾਂ ਹਰ ਧਰਮ ਦਾ ਖੈਰ ਮੰਗਣ ਵਾਲੇ ਮਾਨਵਤਾ ਦੀ ਖੈਰ ਮੰਗਣ ਵਾਲੇ ਲੋਕ ਆ ਹਰ ਰੋਜ਼ ਕਿਤੋਂ ਨਾ ਕਿਤੋਂ ਆਪਾਂ ਨੂੰ ਖਬਰ ਮਿਲਦੀ ਸੀ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਗਈ ਇੱਥੇ ਭਗਵਤ ਗੀਤਾ ਜੀ ਦੀ ਬੇਇੱਜ਼ਤੀ ਹੋ ਗਈ ਬੇਅਦਬੀ ਹੋ ਗਈ ਇੱਥੇ ਕੁਰਾਨ ਸ਼ਰੀਫ ਦੀ ਬੇਅਦਬੀ ਹੋ ਗਈ ਇੱਥੇ ਫਲਾਨੇ ਧਾਰਮਿਕ ਗਰੰਟੀ ਜਿਹੜੀ ਹੈ ਉਹ ਬੇਅਦਬੀ ਹੋਈ ਹੈ ਇੱਥੇ ਫਲਾਨੀ ਜਿਹੜਾ ਪਵਿੱਤਰ ਮੂਰਤੀ ਹੈ ਉਹਦੀ ਤੋੜ-ਫੋੜ ਹੋ ਗਈ ਹਰ ਰੋਜ਼ ਆਪਾਂ ਸੁਣਦੇ ਸੀ ਪਰ ਉਹਦਾ ਕੋਈ ਨਤੀਜਾ ਨਹੀਂ ਨਿਕਲਦਾ ਸੀ ਸੋ ਅਸੀਂ ਹੁਣ ਪਿਛਲੇ ਦਿਨ ਵਿਧਾਨ ਸਭਾ ਚ ਬਿੱਲ ਲੈ ਕੇ ਆਏ ਆ ਕਿ ਉਹਨਾਂ ਨੂੰ ਐਸੀ ਸਖਤ ਸਜ਼ਾ ਮਿਲੂਗੀ ਜਿਨ੍ਹਾਂ ਨੇ ਇਹ ਜਿਹੜਾ ਗੁਨਾਹ ਕੀਤਾ ਉਹਨਾਂ ਦੀਆਂ ਆਉਣ ਵਾਲੀਆਂ ਕਈ ਪੀੜ੍hiyan ਸੋਚਣਗੀਆਂ ਇਹ ਕੁਛ ਕਰਨ ਤੋਂ ਪਹਿਲਾਂ ਵੀ ਸਾਡੇ ਬਜ਼ੁਰਗਾਂ ਨੇ ਇੱਕ ਗਲਤੀ ਕੀਤੀ ਸੀ ਦੁਬਾਰਾ ਜ਼ਿੰਦਗੀ 'ਚ ਅਸੀਂ ਇਹ ਕਰਨੀ ਨਹੀਂ ਕਿਉਂਕਿ ਉਹਦੀ ਸਜ਼ਾ ਬਹੁਤ ਸਖਤ ਮਿਲੀ ਸੀ ਸਾਡੇ ਪਰਿਵਾਰ ਨੂੰ ਵੀ ਸਮਾਜਿਕ ਤੌਰ ਤੇ ਵੀ ਤੇ ਕਾਨੂੰਨੀ ਤੌਰ ਤੇ ਵੀ ਆਉਣ ਵਾਲੇ ਦਿਨਾਂ 'ਚ ਸੋ ਸਾਡੇ ਵੱਲੋਂ ਕੋਈ ਕਮੀ ਨਹੀਂ ਕੋਈ ਬਿੱਲ ਬਣਾਉਣ ਚ ਜਿਵੇਂ ਹੁਣ ਕਈ ਸਾਡੀਆਂ ਰਵਾਇਤੀ ਖੇਡਾਂ ਨੇ ਬਰਦਾਂ ਦੀ ਖੇਡ ਐ ਬਲਦ ਭਜਾਉਣ ਦੀ ਕਬੂਤਰ ਦੀਆਂ ਬਾਜ਼ੀਆਂ ਲਵਾਉਣ ਦੀ ਬੰਦ ਹੀ ਕਰ ਰੱਖੀਆਂ ਸੀ ਕਹਿੰਦੇ ਅਕੇ ਤੁਸੀਂ ਬਰਦਾਂ ਤੇ ਅਤਿਆਚਾਰ ਕਰਦੇ ਆ ਮੈਂ ਬਹੁਤ ਸਾਰੇ ਮੇਰੇ ਦੋਸਤ ਨੇ ਜਿਹੜੇ ਬਲਦ ਭਜਾਉਂਦੇ ਸੀ ਤੇ ਉਹ ਕਹਿੰਦੇ ਜੀ ਸਾਡੇ ਘਰੇ ਆ ਕੇ ਤਾਂ ਦੇਖੋ ਤੁਸੀਂ ਕਿ ਕਿਹੜਾ ਅਤਿਆਚਾਰ ਇਸ ਤਾਂ ਪੁੱਤਾਂ ਤੋਂ ਵੱਧ ਸੇਵਾ ਕਰਦੇ ਆ ਉਹਨਾਂ ਦੀ ਨਗੌਰ ਤੋਂ ਲਿਆ ਕੇ ਤਾਂ ਝਾਂਜਰਾ ਪਾਉਨੇ ਆ ਸੀ ਬਰਦਾਂ ਦੇ ਅਸੀਂ ਮੁਕਸਰ ਦੇ ਮੇਲੇ ਚੋ ਲਿਆ ਕੇ ਨੱਥਾ ਪਾਉਨੇ ਆ ਉਹਨਾਂ ਦੇ ਰੰਗ-ਬਰੰਗੀਆਂ ਅਸੀਂ ਘਿਓ ਦੇ ਪੀਪੇ ਚਾਰ ਦਿਆਂ ਦੇਸੀ ਘਿਓ ਦੇ ਬਦਾਮ ਖਵਾਉਨੇ ਆ ਕਬੂਤਰਾਂ ਨੂੰ ਸੋ ਤੁਸੀਂ ਆ ਕੇ ਦੇਖ ਲਓ ਜੇ ਇਸ ਅਤਿਆਚਾਰ ਹੁੰਦਾ ਤਾਂ ਬੰਦ ਰੱਖਿਓ ਨਹੀਂ ਨਾ ਸੀ ਸੋ ਉਹ ਵੀ ਅਸੀਂ ਕਾਨੂੰਨ ਜਿਹੜਾ ਉਹ ਲਿਆਂਦਾ ਤੇ ਪੰਜਾਬ ਦੇ ਵਿੱਚ ਸਾਡੀਆਂ ਰਵਾਇਤੀ ਵਿਰਾਸਤੀ ਖੇਡਾਂ ਜਾਨਵਰਾਂ ਨਾਲ ਸੰਬੰਧਿਤ ਜਿਹੜੀਆਂ ਨੇ ਉਹ ਖੋਲ ਦਿੱਤੀਆਂ ਗਈਆਂ ਨੇ ਤੇ ਪਿਛਲੇ ਮੈਨੂੰ ਫੋਨ ਆਇਆ ਕੱਲ ਵੀ ਫੋਨ ਆਇਆ ਸੀ ਜਿਹੜੇ ਖਾਸ ਤੌਰ ਤੇ ਬਲਦਾਂ ਵਾਲੇ ਜਿਵੇਂ ਕਿਲਾ ਰਾਏਪੁਰ ਵਾਲੇ ਟੂਰਨਾਮੈਂਟ ਤੇ ਵੀ ਬਹੁਤ ਵੱਡਾ ਮੇਲਾ ਮਿੰਨੀ ਓਲੰਪਿਕ ਕਹਿੰਦੇ ਆ ਉਹੋ ਕਹਿੰਦੇ ਜੀ ਅਸੀਂ ਹਜ਼ਾਰਾਂ ਦੀ ਗਿਣਤੀ ਚ ਇਕੱਠੇ ਹੋ ਕੇ ਤੁਹਾਡਾ ਧੰਨਵਾਦ ਕਰਨਾ ਚਾਹੁੰਦੇ ਆ ਦੱਸੋ ਕਿੰਨੀ ਤਰੀਕ ਨੂੰ ਅਸੀਂ ਕਿੱਥੇ ਰੱਖੀਏ ਪ੍ਰੋਗਰਾਮ ਸਾਰਾ ਪ੍ਰਬੰਧ ਅਸੀਂ ਕਰਾਂਗੇ